ਆਮ ਆਦਮੀ ਸਰਕਾਰ ਜਦੋਂ ਦੂਜੀਆਂ ਸਰਕਾਰਾਂ ਸੀ ਤੇ ਭਗਵੰਤ ਮਾਨ ਜੀ ਕਹਿੰਦੇ ਸੀ ਰੋਡ ਦੇ ਉੱਤੇ ਬੋਰਡ ਲੱਗੇ ਆ, ਇਹ ਗੱਡੀਆਂ ਜਾਂਦੇ ਨੇ, ਅੱਜ ਉਹ ਕਾਹਤੇ ਆ ਰਹੇ ਆ? ਡੇਢ ਸੌ ਗੱਡੀ ਭਗਵੰਤ ਮਾਨ ਜੀ ਨਾਲ ਹੁੰਦੀ ਹੈ, ਪੰਜ ਸੌ ਫੋਰਸ ਨਾਲ ਹੁੰਦੀ ਹੈ। ਤੇ ਭਗਵੰਤ ਮਾਨ ਜੀ ਨੂੰ ਪੁੱਛੋ ਵੀ ਹੁਣ ਕੀ ਆ, ਹੁਣ ਤੁਹਾਨੂੰ ਕਾਹਦਾ ਡਰ ਆ? ਆਮ ਆਦਮੀ ਪਾਰਟੀ ਨੇ ਕੀਤਾ ਕੀ ਆ? ਪ੍ਰਵਾਸੀਆਂ ਨਾਲ ਵਿਤਕਰਾ ਹੋ ਰਿਹਾ ਇੱਥੇ। ਕਿਉਂ ਵਿਤਕਰਾ ਕਰ ਰਹੇ ਆ ਵੀ ਖਰੇ ਪ੍ਰਵਾਸੀ ਖਾਲੀ ਬੀਜੇਪੀ ਦੇ ਨੇ?
ਲੱਗਦਾ ਵੀ ਜੇਕਰ ਪ੍ਰਵਾਸੀ ਲੋਕ ਇੱਥੋਂ ਪੰਜਾਬ ਚੋਂ ਚਲੇ ਜਾਣਗੇ ਵੀ ਆਪਣਾ ਕੰਮਕਾਰ ਚੱਲ ਪਾਊਗਾ ਇੱਥੇ?
ਸਰ, ਪ੍ਰਵਾਸੀ ਤੁਸੀਂ ਦੇਖੋ ਫੈਕਟਰੀਆਂ ਦੇ ਵਿੱਚ ਕੌਣ ਕੰਮ ਕਰ ਰਿਹਾ? ਪ੍ਰਵਾਸੀ। ਜੇ ਤੁਹਾਡੇ ਘਰਾਂ ਦੇ ਵਿੱਚ ਕੌਣ ਕੰਮ ਕਰ ਰਿਹਾ? ਪ੍ਰਵਾਸੀ। ਮਕਾਨ ਕੋਠੀਆਂ ਬਣਦੀਆਂ, ਉੱਥੇ ਕੌਣ ਕੰਮ ਕਰ ਰਿਹਾ? ਪ੍ਰਵਾ ਜੇ ਪੰਜਾਬ 'ਚੋਂ ਪ੍ਰਵਾਸੀ ਚਲੇ ਗਏ, ਅਸਲੀ ਅੰਨਦਾਤਾ ਪ੍ਰਵਾਸੀ ਹੈ ਪੰਜਾਬ 'ਚ, ਜਿਹੜਾ ਪੰਜਾਬ ਦੇ ਵਿੱਚ ਕਮਾ ਕੇ ਕਮਾਈ ਵੀ ਕਰਦਾ ਔਰ ਸਾਨੂੰ ਵੀ ਖਾਣ ਨੂੰ ਦਿੰਦਾ ਆ।
ਸੁਖਪਾਲ ਖਹਿਰਾ ਦੀ ਵੀ ਆਈ ਸੀ ਸਾਹਮਣੇ ਕਿ ਕਹਿੰਦਾ ਕਿ ਪ੍ਰਵਾਸੀ ਅਸੀਂ ਇੱਥੋਂ ਪਿੰਡ ਇੱਥੋਂ ਲੁਧਿਆਣੇ ਸ਼ਹਿਰ ਚੋਂ ਪੰਜਾਬ ਚੋਂ ਭਜਾ ਦੇਣੇ ਨੇ।
ਇਹ ਜਿਹੜੇ ਬਿਆਨ ਆ, ਪਹਿਲਾਂ ਚੰਨੀ ਜੀ ਨੇ ਬਿਆਨ ਦਿੱਤਾ, ਹੁਣ ਖਹਿਰਾ ਜੀ ਨੇ ਬਿਆਨ ਦਿੱਤਾ। ਕਾਂਗਰਸ ਪਾਰਟੀ ਨੂੰ ਤਾਂ ਪ੍ਰਵਾਸੀਆਂ ਦੇ ਉੱਤੇ ਲੱਗਿਆ ਵੀ ਪ੍ਰਵਾਸੀ ਇੱਥੋਂ ਭਜਾ ਦਿਓ। ਕਾਂਗਰਸ ਪਾਰਟੀ ਤੇ ਇਹ ਚਾਹੁੰਦੀ ਆ। ਇਹ ਤਾਂ ਕਾਂਗਰਸ ਪਾਰਟੀ ਹੋ ਗਏ, ਆਮ ਆਦਮੀ ਪਾਰਟੀ ਨੂੰ ਵਹਿਮ ਪਿਆ ਆ। ਇੱਥੇ ਇਕੱਲੇ ਪੰਜਾਬੀ ਰਹਿ ਜਾਣ ਤਾਂ ਵੀ ਸਾਡੀ ਬੀਜੇਪੀ ਹੀ ਜਿੱਤੂਗੀ। ਇਸ ਟਾਈਮ ਬੀਜੇਪੀ ਰਿਕਾਰਡ ਤੋੜ ਪੰਜਾਬ ਦੇ ਵਿੱਚ ਜਿੱਤੂਗੀ ਔਰ ਆਉਣ ਵਾਲੀ ਸਰਕਾਰ ਵੀ ਸਾਡੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੋਊਗੀ।
ਟੋਲ ਪਲਾਜ਼ਾ ਜਿਹੜਾ ਲੁਧਿਆਣੇ ਲਾਡੋਵਾਲ ਦੇ ਵਿੱਚ ਆ, ਉਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਆ, ਉਹ ਜਿਹੜਾ ਹੁਣ ਬੰਦ ਕਰਾ ਦਿੱਤਾ ਜਾਊਗਾ, ਲੱਗਦਾ ਕਿ ਉਹ ਬੰਦ ਹੋਏਗਾ?
ਟੂਲ ਪਲਾਜ਼ਾ ਕਿੰਨੇ ਵੀ, ਜਿਹੜੇ ਵੀ ਟੂਲ ਪਲਾਜ਼ੇ ਅੱਜ ਤੱਕ ਬੰਦ ਹੋਏ ਨਾ, ਉਹਨਾਂ ਦਾ ਇੱਕ ਟਾਈਮ ਸੈੱਟ ਕੀਤਾ ਹੁੰਦਾ, ਉਹਨਾਂ ਦਾ ਠੇਕਾ ਹੁੰਦਾ ਸਾਲ ਦਾ, ਦੋ ਸਾਲ ਦਾ, ਪੰਜ ਸਾਲ ਦਾ, ਜੋ ਵੀ। ਜਦੋਂ ਕੰਟਰੈਕਟ ਖਤਮ ਹੋ ਗਿਆ ਤਾਂ ਆਟੋਮੈਟਿਕ ਬੰਦ ਹੋਊਗਾ। ਜੇ ਲਾਡੋਵਾਲ ਦਾ ਟੂਲ ਪਲਾਜ਼ੇ ਦਾ ਕੰਟਰੈਕਟ ਖਤਮ, ਉਹ ਵੀ ਬੰਦ ਹੋਊਗਾ। ਇੱਕ ਤਾਂ ਸੀਐਮ ਜੀ ਨਹੀਂ ਬੰਦ ਕਰ ਰਹੇ। ਮੈਂ ਕਿਹਾ ਜੀ ਪੂਰੇ ਇੱਕ ਇੱਕ ਵਾਅਦਾ ਪੂਰਾ ਕੀਤਾ ਜਾਊਗਾ। ਆਮ ਆਦਮੀ ਪਾਰਟੀ ਨੂੰ ਨਹੀਂ ਵਾਂਗੂ ਨਹੀਂ ਹੋਊਗਾ ਵੀ ਅੱਜ ਦੋ ਸਾਲ ਢਾਈ ਸਾਲ ਹੋ ਗਏ ਬਣੀ ਨੂੰ, ਇੱਕ ਹਜ਼ਾਰ ਰੁਪਈਆ ਮੈਂ ਕਹਿੰਦੇ ਸੀ ਲੇਡੀਜ਼ ਨੂੰ ਦੇਵਾਂਗੇ, ਉਹ ਕਿੱਥੇ ਆ ਹੁਣ? ਇਹ ਕੀ ਪੱਚੀ ਪੱਚੀ ਹਜ਼ਾਰ ਰੁਪਈਆ ਦੇਣਗੇ ਉਹਨਾਂ ਨੂੰ? ਇੱਕ ਇੱਕ ਵਾਅਦਾ ਪੂਰਾ ਕੀਤਾ ਜਾਊਗਾ ਸਾਡੀ ਸਰਕਾਰ ਦਾ।
ਚਾਰ ਜੂਨ ਨੂੰ ਰਿਜ਼ਲਟ ਵੀ ਆਉਣ ਲੱਗਾ, ਲੋਕਾਂ ਦੇ ਵਿੱਚ ਕਿਹੜਾ ਜੋਸ਼ ਲੱਗ ਰਿਹਾ? ਲੋਕ ਹਜੇ ਵੀ ਸੋਚ ਰਹੇ ਨੇ ਵੀ ਬਾਰ-ਬਾਰ ਕਈ ਵਾਰ ਪੁੱਛਦੇ ਨੇ ਕਿ ਕਿਹਦਾ ਚਿਹਰਾ ਸਾਹਮਣੇ ਆ ਰਿਹਾ, ਕੀ ਲੱਗਦਾ ਵੀ ਕਿਹਦਾ ਜ਼ਿਆਦਾ ਜੋਸ਼ ਰਹਿ ਰਿਹਾ?
ਮੈਂ ਕਿਹਾ ਜੀ ਇਸ ਟਾਈਮ ਪੂਰਾ ਸਾਡੇ ਨਰਿੰਦਰ ਭਾਈ ਮੋਦੀ ਦਾ ਜੋਸ਼ ਹੈਗਾ, ਬੀਜੇਪੀ ਛਾਈ ਹੋਈ ਹੈ, ਚਾਰ ਸੌ ਪਾਰ ਸੀਟਾਂ ਆਉਣਗੀਆਂ। ਸਾਡੇ ਰਵਨੀਤ ਬਿੱਟੂ ਜੀ ਘੱਟ ਤੋਂ ਘੱਟ ਦੋ ਲੱਖ ਵੋਟ ਤੇ ਜਿੱਤ ਕੇ ਸਾਡੇ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਅਸੀਂ ਸੀਟ ਪਾਵਾਂਗੇ। ਇਹ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ Chirag News ਚੈਨਲ ਤੇ ਮੈਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਸੋ ਗੱਲ ਕਰਨ ਜਾ ਰਹੇ ਲੋਕ ਸਭਾ ਚੋਣਾਂ ਨੂੰ ਚੋਣਾਂ ਨੂੰ ਲੈ ਕੇ ਲਗਾਤਾਰ ਰੈਲੀਆਂ, ਰੋਡ ਸ਼ੋਅ ਹੋ ਰਹੇ ਨੇ। ਸੋ ਉਸੇ ਤਰ੍ਹਾਂ ਹੀ ਸਾਡੇ ਨਾਲ ਵਾਰਡ ਨੰਬਰ ਪੰਦਰਾਂ ਤੋਂ ਭੁਪਿੰਦਰ ਸਿੰਘ ਕਾਲਾ ਜੀ ਜੋ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਅੱਜ ਜਿਹਦੇ ਵਿਸ਼ੇਸ਼ ਜਿਹੜੇ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਤਰੀਕ ਨੂੰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ, ਲੋਕਾਂ ਦਾ ਕੀ ਰਿਸਪਾਂਸ ਮਿਲ ਰਿਹਾ?
ਲੋਕਾਂ ਦਾ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਜਿਸ ਏਰੀਏ 'ਚ ਵੀ ਜਾਂਦੇ ਆ, ਹਰ ਜਗ੍ਹਾ ਤੇ ਪੂਰਾ ਰਿਸਪਾਂਸ ਮਿਲ ਰਿਹਾ ਸਾਡੀ ਭਾਰਤੀ ਜਨਤਾ ਪਾਰਟੀ ਨੂੰ। ਸਾਡੇ ਰਵਨੀਤ ਬਿੱਟੂ ਜੀ ਘੱਟ ਤੋਂ ਘੱਟ ਦੋ ਲੱਖ ਵੋਟ ਤੇ ਜਿੱਤ ਕੇ ਸਾਡੇ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਅਸੀਂ ਸੀਟ ਪਾਵਾਂਗੇ। ਇਹ ਬਿੱਟੂ ਜੀ ਦੋ ਲੱਖ ਵੋਟ ਤੇ ਜਿੱਤਣਗੇ।
ਕੀ ਲੱਗਦਾ ਵੀ ਚਾਰ ਜੂਨ ਨੂੰ ਰਿਜ਼ਲਟ ਵੀ ਆਉਣ ਲੱਗਾ, ਲੋਕਾਂ ਦੇ ਵਿੱਚ ਕਿਹੜਾ ਜੋਸ਼ ਲੱਗ ਰਿਹਾ? ਲੋਕ ਹਜੇ ਵੀ ਸੋਚ ਰਹੇ ਨੇ ਵੀ ਬਾਰ-ਬਾਰ ਕਈ ਵਾਰ ਪੁੱਛਦੇ ਨੇ ਕਿ ਕਿਹਦਾ ਚਿਹਰਾ ਸਾਹਮਣੇ ਆ ਰਿਹਾ, ਕੀ ਲੱਗਦਾ ਵੀ ਕਿਹਦਾ ਜ਼ਿਆਦਾ ਜੋਸ਼ ਰਹਿ ਰਿਹਾ?
ਮੈਂ ਕਿਹਾ ਜੀ, ਇਸ ਟਾਈਮ ਪੂਰਾ ਸਾਡੇ ਨਰਿੰਦਰ ਭਾਈ ਮੋਦੀ ਦਾ ਜੋਸ਼ ਹੈਗਾ, ਬੀਜੇਪੀ ਛਾਈ ਹੋਈ ਹੈ। ਚਾਰ ਸੌ ਪਾਰ ਸੀਟਾਂ ਆਉਣਗੀਆਂ, ਚਾਰ ਸੌ ਪਲੱਸ ਆਉਣਗੀਆਂ, ਚਾਰ ਸੌ ਨਹੀਂ, ਚਾਰ ਸੌ ਪਲੱਸ ਸੀਟਾਂ ਆਉਣਗੀਆਂ। ਐਤਕੀ ਪੰਜਾਬ ਦੇ ਵਿੱਚ ਬੀਜੇਪੀ ਦਾ ਬਹੁਤ, ਪਹਿਲੀ ਵਾਰ ਬੀਜੇਪੀ ਪੰਜਾਬ 'ਚ ਚੁਣਾਵ ਲੜ ਰਹੀ ਹੈ ਔਰ ਪਹਿਲੀ ਵਾਰ ਇੰਨਾ ਵਧੀਆ ਹੁੰਗਾਰਾ ਮਿਲਿਆ ਬੀਜੇਪੀ ਨੂੰ, ਬਹੁਤ ਵਧੀਆ ਰਿਸਪੌਂਸ ਮਿਲਿਆ ਤੇ ਅਸੀਂ ਗੱਠਜੋੜ ਤੋਂ ਅਲੱਗ ਹੋ ਕੇ ਲ- ਲੜ ਰਹੇ ਹਾਂ ਤੇ ਸਾਨੂੰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੁੰਗਾਰਾ ਮਿਲਿਆ। ਸਾਡਾ ਇਸ ਟਾਈਮ ਪੰਜਾਬ ਦੇ ਵਿੱਚ ਬੀਜੇਪੀ ਬੀਜੇਪੀ ਭਾਰਤੀ ਜਨਤਾ ਪਾਰਟੀ ਹੋ ਰਹੀ ਹੈ, ਕੋਈ ਵੀ ਸਾਡੇ ਮੁਕਾਬਲੇ 'ਚ ਇਸ ਟਾਈਮ ਹੈ ਨਹੀਂ।
ਗੱਲ ਕਰਾਂਗੇ ਜਿਵੇਂ ਕਿ ਪਹਿਲਾਂ ਵੀ ਸਰਕਾਰ, ਰਾਜ ਸਰਕਾਰ, ਜਿਵੇਂ ਕਿ ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਲੇਕਿਨ ਲੋਕਾਂ ਨੇ ਇੱਕ ਨਵਾਂ ਚਿਹਰਾ ਚੁਣਿਆ ਸੀ। ਲੋਕ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਚੁਣਾਂਗੇ ਤਾਂ ਨਵਾਂ ਚਿਹਰਾ ਚੁਣਾਂਗੇ, ਲੇਕਿਨ ਜਦੋਂ ਲੋਕਾਂ ਨਾਲ ਗੱਲਬਾਤ ਕੀਤੀ ਜਾਂਦੀ ਆ, ਲੋਕ ਕਈ ਕਹਿੰਦੇ ਅਸੀਂ ਤਾਂ ਵੋਟ ਪਾਉਣ ਨੂੰ ਇਸ ਵਾਰ ਰਾਜੀ ਨਹੀਂ ਹੈਗੇ।
ਦੇਖੋ ਜੀ, ਆਮ ਆਦਮੀ ਸਰਕਾਰ ਜਦੋਂ ਦੂਜੀਆਂ ਸਰਕਾਰਾਂ ਸੀ ਤੇ ਭਗਵੰਤ ਮਾਨ ਜੀ ਕਹਿੰਦੇ ਸੀ ਰੋਡ ਦੇ ਉੱਤੇ ਬੋਰਡ ਲੱਗੇ ਆ, ਇਹ ਗੱਡੀਆਂ ਜਾਂਦੇ ਨੇ, ਅੱਜ ਉਹ ਕਾਹਤੇ ਆ ਰਹੇ ਆ? ਡੇਢ ਸੌ ਗੱਡੀ ਭਗਵੰਤ ਮਾਨ ਜੀ ਨਾਲ ਹੁੰਦੀ ਹੈ, ਪੰਜ ਸੌ ਫੋਰਸ ਨਾਲ ਹੁੰਦੀ ਹੈ ਤੇ ਭਗਵੰਤ ਮਾਨ ਜੀ ਨੂੰ ਪੁੱਛੋ ਵੀ ਹੁਣ ਕੀ ਆ, ਹੁਣ ਤੁਹਾਨੂੰ ਕਾਹਦਾ ਡਰ ਆ, ਹੁਣ ਕਿਸ ਚੀਜ਼ ਦਾ ਡਰ ਆ? ਬੋਰਡ ਸੜਕਾਂ ਤੇ ਆਮ ਆਦਮੀ ਦੇ ਲੱਖਾਂ ਲੱਗੇ ਆ, ਸਾਡੇ ਬੀਜੇਪੀ ਦੇ ਬੋਰਡ ਦੇ ਉੱਤੇ ਬੋਰਡ ਲਾ ਜਾਂਦੇ ਆ ਤੇ ਹੁਣ ਇਹ ਕੀ ਪੰਜਾਬ ਦਾ ਪੈਸਾ ਨਹੀਂ ਖਰਾਬ ਹੋ ਰਿਹਾ? ਪੰਜਾਬ ਦਾ ਪੈਸਾ ਖਰਾਬ ਹੋ ਰਿਹਾ। ਆਮ ਆਦਮੀ ਪਾਰਟੀ ਨੇ ਕੀਤਾ ਕੀ ਆ? ਪ੍ਰਵਾਸੀਆਂ ਨਾਲ ਵਿਤਕਰਾ ਹੋ ਰਿਹਾ ਇੱਥੇ। ਕਿਉਂ ਵਿਤਕਰਾ ਕਰ ਰਹੇ ਆ ਵੀ ਖਰੇ ਪ੍ਰਵਾਸੀ ਖਾਲੀ ਬੀਜੇਪੀ ਦੇ ਨੇ? ਪ੍ਰਵਾਸੀ ਪੰਜਾਬ ਦੇ ਵਿੱਚ ਆ, ਉਹ ਸਾਰਿਆਂ ਦੇ ਨਾਲ ਆ, ਪਰ ਪੰਜਾਬ ਦੇ ਵਿੱਚ ਜ਼ਿਆਦਾਤਰ ਪ੍ਰਵਾਸੀਆਂ ਨਾਲ ਵਿਤਕਰਾ ਹੋ ਰਿਹਾ।
ਲੱਗਦਾ ਵੀ ਜੇਕਰ ਤੁਸੀਂ ਪ੍ਰਵਾਸੀਆਂ ਦਾ ਮੁੱਦਾ ਚੱਕ ਰਹੇ ਹੋ, ਜੇਕਰ ਹੁਣ ਲੋਕ ਪ੍ਰਵਾਸੀ ਲੋਕ ਅਗਰ ਇੱਥੋਂ ਪੰਜਾਬ ਚੋਂ ਚਲੇ ਜਾਣ, ਆਪਣੇ ਸਾਰੇ ਪਿੰਡਾਂ ਨੂੰ ਚੱਲ ਜਾਣ, ਪਿੱਛੇ ਲੋਕਡਾਊਨ ਦੇ ਵਿੱਚ ਵੀ ਅ, ਪ੍ਰਵਾਸੀ ਲੋਕ ਜਿਹੜੇ ਨੇ ਕਈ ਲੋਕ ਜਾਣ ਨੂੰ ਤਿਆਰ ਹੋ ਗਏ ਸੀ, ਲੇਕਿਨ ਉਹਨਾਂ ਦੀ ਫਿਰ ਅ, ਮਾਲਕ ਹੀ ਮਿੰਨਤਾਂ ਕਰ ਰਹੇ ਸੀ, ਲੇਕਿਨ ਨਹੀਂ ਤੁਸੀਂ ਆਓ, ਵਾਪਸ ਆਓ। ਲੱਗਦਾ ਵੀ ਜੇਕਰ ਪ੍ਰਵਾਸੀ ਲੋਕ ਇੱਥੋਂ ਪੰਜਾਬ ਚੋਂ ਚਲੇ ਜਾਣਗੇ ਵੀ ਆਪਣਾ ਕੰਮਕਾਰ ਚੱਲ ਪਾਊਗਾ ਇੱਥੇ?
ਸਰ, ਪ੍ਰਵਾਸੀ ਤੁਸੀਂ ਦੇਖੋ ਫੈਕਟਰੀਆਂ ਦੇ ਵਿੱਚ ਕੌਣ ਕੰਮ ਕਰ ਰਿਹਾ? ਪ੍ਰਵਾਸੀ। ਜੇ ਤੁਹਾਡੇ ਘਰਾਂ ਦੇ ਵਿੱਚ ਕੌਣ ਕੰਮ ਕਰ ਰਿਹਾ? ਪ੍ਰਵਾਸੀ। ਮਕਾਨ ਕੋਠੀਆਂ ਬਣਦੀਆਂ, ਉੱਥੇ ਕੌਣ ਕੰਮ ਕਰ ਰਿਹਾ? ਪ੍ਰਵਾ ਜੇ ਪੰਜਾਬ 'ਚੋਂ ਪ੍ਰਵਾਸੀ ਚਲੇ ਗਏ, ਅਸਲੀ ਅੰਨਦਾਤਾ ਪ੍ਰਵਾਸੀ ਆ ਪੰਜਾਬ 'ਚ, ਜਿਹੜਾ ਪੰਜਾਬ ਦੇ ਵਿੱਚ ਕਮਾ ਕੇ ਕਮਾਈ ਵੀ ਕਰਦਾ ਔਰ ਸਾਨੂੰ ਵੀ ਖਾਣ ਨੂੰ ਦਿੰਦਾ ਆ। ਜਿਹੜੇ ਆ ਜ਼ਿਮੀਂਦਾਰ ਕਹਿ ਰਿਹਾ ਸੀ ਅੰਨਦਾਤਾ, ਉਹਨਾਂ ਤੋਂ ਅਸਲੀ ਅੰਨਦਾਤਾ ਤਾਂ ਪ੍ਰਵਾਸੀ ਨੇ। ਪ੍ਰਵਾਸੀ ਪੰਜਾਬ ਦੇ ਵਿੱਚ ਕੰਮ ਕਰ ਰਿਹਾ। ਸਾਡੇ ਪੰਜਾਬੀ ਜਿੰਨੇ ਵੀ ਆ, ਜਿੰਨੇ ਵੀ ਪੰਜਾਬੀ ਭਾਈਚਾਰਾ, ਉਹ ਪ੍ਰਵਾਸੀਆਂ ਨਾਲ ਵਿਤਕਰਾ ਨਹੀਂ ਕਰਦਾ। ਪਰ ਇਹ ਵੀ ਇਹ ਪਾਰਟੀਆਂ ਪ੍ਰਵਾਸੀਆਂ ਨਾਲ ਵਿਤਕਰਾ ਕਰਦੀ ਹੈ ਜੀ, ਪ੍ਰਵਾਸੀ ਪ੍ਰਵਾਸੀ ਕਰਕੇ ਰੌਲਾ ਪਾ ਰਿਹਾ। ਪ੍ਰਵਾਸੀ ਤਾਂ ਵਿਚਾਰੇ ਪੰਜਾਬ ਨੂੰ ਖਾਣ ਨੂੰ ਦਿੰਦੇ ਆ।
ਇੱਕ ਵੀਡੀਓ ਸੁਖਪਾਲ ਕਹਿ ਸੁਖਪਾਲ ਖਹਿਰਾ ਦੀ ਵੀ ਆਈ ਸੀ ਸਾਹਮਣੇ ਕਿ ਕਹਿੰਦਾ ਕਿ ਪ੍ਰਵਾਸੀ ਅਸੀਂ ਇੱਥੋਂ ਪਿੰਡ, ਇੱਥੋਂ ਲੁਧਿਆਣੇ ਸ਼ਹਿਰ ਚੋਂ, ਪੰਜਾਬ ਚੋਂ ਭਜਾ ਦੇਣੇ ਨੇ।
ਦੇਖੋ ਜੀ, ਉਹਨਾਂ ਨੂੰ ਖਹਿਰਾ ਸਾਹਿਬ ਨੂੰ ਪੁੱਛਿਆ ਜਾਵੇ ਵੀ ਸਾਰੇ ਪ੍ਰਵਾਸੀ ਪੰਜਾਬ ਪੰਜਾਬ ਚੋਂ ਭਜਾ ਭਜਾ ਦੇਣਗੇ ਤੇ ਕੰਮ ਕੌਣ ਕਰੂ ਪੰਜਾਬ ਦੇ ਵਿੱਚ? ਉਹ ਕਰਨਗੇ ਲੋਕਾਂ ਦੇ ਦਿਹਾੜੀਆਂ। ਜਿਹੜਾ ਲੋਕਾਂ ਦੇ ਕੰਮ ਕਰਦੇ ਮਜ਼ਦੂਰ ਕੌਣ ਆ? ਪ੍ਰਵਾਸੀ।
ਫੈਕਟਰੀਆਂ ਦੇ ਵਿੱਚ ਕਿੱਡੀ ਕਿੱਡੀਆਂ ਮਿੱਲਾਂ ਲੱਗੀਆਂ, ਉਹਨਾਂ ਦੇ ਵਿੱਚ ਵੀਹ ਪਰਸੈਂਟ ਪੰਜਾਬੀ ਹੈ ਤੇ ਅੱਸੀ ਪਰਸੈਂਟ ਪ੍ਰਵਾਸੀ ਕੰਮ ਕਰ ਰਿਹਾ। ਪੰਜਾਬ ਪੰਜਾਬ ਭੁੱਖਾ ਮਰਨ ਲੱਗ ਜੂਗਾ ਜੇ ਪ੍ਰਵਾਸੀ ਚੱਲ ਜਾਣਗੇ ਇੱਥੇ। ਪ੍ਰਵਾਸੀ ਇੱਥੇ ਆਪਣੇ ਪੰਜਾਬ ਨੂੰ ਰੋਟੀ ਦਿੰਦੇ ਆ, ਕਮਾ ਕੇ ਦਿੰਦੇ ਆ ਸਾਨੂੰ। ਫੈਕਟਰੀਆਂ 'ਚ ਕੰਮ ਕਰਦੇ ਆ ਤਾਂ ਸਾਨੂੰ ਸਾਡੇ ਘਰਾਂ ਦੇ ਵਿੱਚ ਵੀ ਸਾਨੂੰ ਕਮਾਈ ਮਿਲਦੀ ਆ, ਮਿਹਨਤ ਕਰਦੇ ਤੇ ਪ੍ਰਵਾਸੀ। ਇਹ ਜਿਹੜੇ ਬਿਆਨ ਆ, ਪਹਿਲਾਂ ਚੰਨੀ ਜੀ ਨੇ ਬਿਆਨ ਦਿੱਤਾ, ਹੁਣ ਖਹਿਰਾ ਜੀ ਨੇ ਬਿਆਨ ਦਿੱਤਾ। ਕਾਂਗਰਸ ਪਾਰਟੀ ਨੂੰ ਤਾਂ ਪ੍ਰਵਾਸੀਆਂ ਦੇ ਉੱਤੇ ਲੱਗਿਆ ਵੀ ਪ੍ਰਵਾਸੀ ਇੱਥੋਂ ਭਜਾ ਦਿਓ। ਕਾਂਗਰਸ ਪਾਰਟੀ ਤਾਂ ਇਹ ਚਾਹੁੰਦੀ ਹੈ।
ਕਾਰਨ ਕੀ ਆ, ਕਾਂਗਰਸ ਪਾਰਟੀ ਕਿਉਂ ਕਹਿ ਰਹੀ ਹੈ ਪਜਾਰੋ? ਮਤਲਬ ਉਹ ਨਾ ਅ- ਅਕਸਰ ਉਹ ਵੀ ਇੱਕ ਇਨਸਾਨ ਨੇ, ਆਪਾਂ ਵੀ ਇੱਕ ਇਨਸਾਨ ਹੈ। ਇਹ ਤਾਂ ਆਪਣੇ ਲਾਈਨ ਇਸ ਤਰ੍ਹਾਂ ਦੀ ਬਣ ਗਈ ਨਾ ਕਿ ਉਹ ਪ੍ਰਵਾਸੀ ਆ ਜੀ, ਉਹ ਮੁਸਲਮਾਨ ਭਾਈਚਾਰਾ, ਉਹ ਪੰਜਾਬੀ ਆ ਜੀ, ਉਹ ਇਸ ਤਰ੍ਹਾਂ।
ਦੇਖੋ ਜੀ, ਕਾਂਗਰਸ ਪਾਰਟੀ ਇੱਕੋ ਹੀ ਗੱਲ ਤੇ ਸੋਚ, ਉਹਨਾਂ ਦੇ ਮਨ ਦੇ ਵਿੱਚ ਵਹਿਮ ਪਿਆ ਕਿ ਜਿਹੜੇ ਪ੍ਰਵਾਸੀ ਆ ਖਰੇ ਬੀਜੇਪੀ ਦੇ ਨੇ, ਵੀ ਉਹ ਸਾਰਾ ਵਰਕਰ ਬੀਜੇਪੀ ਦਾ। ਉਹਨਾਂ ਨੇ ਬਸ ਮਨ 'ਚ ਆ, ਉਹਨਾਂ ਦੇ ਮਗਰ ਹੀ ਪੈ ਗਏ। ਤਾਂ ਕਾਂਗਰਸ ਪਾਰਟੀ ਵਾਲੇ ਪ੍ਰਵਾਸੀਆਂ ਦੇ ਮਗਰ ਹੀ ਪੈ ਗਏ। ਇਹਨਾਂ ਨੇ ਤਾਂ ਉਹਨਾਂ ਦੇ ਹੱਥ ਧੋ ਕੇ ਪਿਛਲੀ ਵਾਰ ਚੰਨੀ ਜੀ ਪੈ ਗਏ, ਐਸਟੀ ਖਹਿਰਾ ਜੀ ਪੈ ਗਏ। ਬਸ ਉਹਨਾਂ ਨੇ ਤਾਂ ਇੱਕੋ ਹੀ ਤੋਲਿਆ ਵੀ ਇਹ ਜਿਹੜੇ ਪ੍ਰਵਾਸੀ ਨੇ, ਬੀਜੇਪੀ ਦੀ ਵੋਟ ਆ, ਇਹਨੂੰ ਪੰਜਾਬ ਚੋਂ ਕੱਢੋ। ਮੈਂ ਕਿਹਾ ਜੀ, ਰਾਹੁਲ ਗਾਂਧੀ ਬੇਸ਼ੱਕ ਯੂਪੀ 'ਚ ਬਿਲੋਂਗ ਕਰਦੇ ਨੇ, ਲੇਕਿਨ ਆ ਜਿਹੜੇ ਇਹਨਾਂ ਦੇ ਇੱਥੇ ਪੰਜਾਬ ਦੇ ਵਿੱਚ ਚੰਨੀ ਜੀ, ਖਹਿਰਾ ਜੀ ਹੈ, ਇਹ ਦੇਖੋ ਤੁਸੀਂ ਯੂਪੀ ਵਾਲਿਆਂ ਨੂੰ ਕਿਉਂ ਕਹਿ ਰਹੇ ਫਿਰ ਇੱਦਾਂ? ਕਿਉਂ ਬਿਆਨ ਦੇ ਰਿਹਾ ਪ੍ਰਵਾਸੀਆਂ ਨੂੰ? ਇਸੇ ਕਰਕੇ ਦੇ ਰਿਹਾ ਕਿ ਇਹ ਪੰਜਾਬ ਚੋਂ ਜਾਣ, ਪੰਜਾਬ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਵੋਟ ਖਤਮ ਹੋ ਜਾਵੇ। ਕਿਤੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਪ੍ਰਵਾਸੀ ਵੋਟ ਆ? ਬਹੁਤ ਪੰਜਾਬੀ ਆ, ਸਾਰੇ ਪੰਜਾਬੀ ਨਰਿੰਦਰ ਭਾਈ ਮੋਦੀ ਨੂੰ ਪਸੰਦ ਕਰਦੇ ਨੇ। ਉਹਨਾਂ ਨੇ ਪੂਰੇ ਪੰਜਾਬ, ਸਾਡੇ ਪੰਜਾਬ ਨਾਲ ਵਿਤਕਰਾ ਹੋਣ ਦਾ ਕਾਰਨ ਇਹੀ ਆ ਕਿ ਪੰਜਾਬ 'ਚ ਇੱਕ ਅਲੱਗ ਸਟੇਟ ਦੇ ਵਿੱਚ ਅਲੱਗ, ਮਤਲਬ ਹਮੇਸ਼ਾ ਸੈਂਟਰ ਤੋਂ ਅਲੱਗ ਰਹੀ ਆ।
ਚਲੋ ਅ, ਭੁਪਿੰਦਰ ਜੀ, ਜੇਕਰ ਮੰਨ ਕੇ ਗੱਲ ਚੱਲਦੇ ਹਾਂ, ਜੇਕਰ ਆਪਾਂ ਪ੍ਰਵਾਸੀ ਭਾਈਚਾਰੇ ਨੂੰ ਇੱਕ ਸਾਈਡ ਤੇ ਕਰ ਦਿੰਦੇ ਹਾਂ, ਜੇਕਰ ਆਪਾਂ ਇੱਕ ਸਾਈਡ ਤੇ ਕਰਦੇ ਹਾਂ ਤਾਂ ਕਿੰਨੀਆਂ ਵੋਟਾਂ ਰਹਿ ਜਾਣਗੀਆਂ ਫਿਰ? ਪੰਜਾਬੀ ਦੀ ਕਿੰਨੀ ਕੁ ਵੋਟ ਰਹਿ ਜਾਊਗੀ ਤੇ ਪ੍ਰਵਾਸੀ ਦੀ ਕਿੰਨੀ ਕੁ ਵੋਟ ਰਹਿ ਜਾਊਗੀ?
ਮੈਂ ਕਿਹਾ ਜੀ, ਪੰਜਾਬ 'ਤੇ ਪੰਜਾਬੀਆਂ ਦੀ ਬਹੁਤ ਵੋਟ ਆ ਬੀਜੇਪੀ। ਇੱਥੇ ਪੰਜਾਬੀ ਕਿਤੇ ਘੱਟ ਨੇ? ਬਹੁਤ ਆ। ਉਹ ਸਾਰੇ ਨਰਿੰਦਰ ਭਾਈ ਮੋਦੀ ਨੂੰ ਪਸੰਦ ਕਰਦੇ ਨੇ। ਇਹ ਤਾਂ ਇਹਨਾਂ ਨੇ ਵਹਿਮ ਪਾ ਰਿਹਾ, ਇਹ ਤਾਂ ਕਾਂਗਰਸ ਪਾਰਟੀ ਹੋ ਗਏ, ਆਮ ਆਦਮੀ ਪਾਰਟੀ ਨੂੰ ਵਹਿਮ ਪਿਆ ਆ। ਇੱਥੇ ਇਕੱਲੇ ਪੰਜਾਬੀ ਰਹਿ ਜਾਣ ਤਾਂ ਵੀ ਸਾਡੀ ਬੀਜੇਪੀ ਹੀ ਜਿੱਤੂਗੀ। ਇਸ ਟਾਈਮ ਬੀਜੇਪੀ ਰਿਕਾਰਡ ਤੋੜ ਪੰਜਾਬ ਦੇ ਵਿੱਚ ਜਿੱਤੂਗੀ ਔਰ ਆਉਣ ਵਾਲੀ ਸਰਕਾਰ ਵੀ ਸਾਡੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੋਊਗੀ।
ਤੇ ਜਿਹੜੇ ਵਿਰੋਧ ਕਰਦੇ ਉਹ ਕੌਣ ਨੇ? ਜਿਹੜੇ ਪੰਜਾਬ 'ਚ ਵਿਰੋਧ ਕਰਦੇ ਬੀਜੇਪੀ ਪਾਰਟੀ ਤੇ ਭਾਜਪਾ ਪਾਰਟੀ ਦਾ, ਤਾਂ ਉਹ ਕੌਣ ਨੇ?
ਇਹ ਆਹ ਆਮ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਇਹ ਵਿਰੋਧ ਕਰਦੇ ਆ।
ਅਜੇ ਨਹੀਂ ਕਹਿੰਦਾ, ਮਤਲਬ ਪਾਰਟੀ ਵਾਲੇ ਬੈਠੇ ਧਰਨੇ
ਹਾਂ, ਉਹੀ ਵਿਰੋਧ ਕਰਦੇ। ਧਰਨੇ ਤੇ ਪਾਰਟੀਆਂ ਬੈਠੀਆਂ, ਉੱਥੇ ਕੌਣ ਬੈਠਾ ਆ? ਕਿਸਾਨ ਥੋੜਾ ਬੈਠੇ। ਅਸਲੀ ਕਿਸਾਨ ਤਾਂ ਵਿਚਾਰੇ ਘਰਾਂ 'ਚ ਆ, ਉੱਥੇ ਕਿਸਾਨ ਨਹੀਂ ਬੈਠੇ। ਜਿਹੜੇ ਕਿਸਾਨ ਬੈਠੇ ਉਹ ਤਾਂ ਪਸੰਦ ਕਰਦੇ ਆ ਸਾਰਿਆਂ ਨੂੰ।
ਲੇਕਿਨ ਸੀਐਮ ਸਾਹਿਬ ਨੇ ਇੱਕ ਵੱਡਾ ਵਾਅਦਾ ਕੀਤਾ ਵਾ ਲੋਕਾਂ ਦੇ ਨਾਲ ਹੁਣ ਫੇਰ ਤੋਂ, ਜਿਹੜਾ ਕਿ ਇੱਕ ਲੁਧਿਆਣੇ ਦਾ ਸਭ ਤੋਂ ਮਹਿੰਗਾ ਵੱਡਾ ਟੋਲ ਪਲਾਜ਼ਾ ਜਿਹੜਾ ਲੁਧਿਆਣੇ ਲਾਡੋਵਾਲ ਦੇ ਵਿੱਚ ਆ, ਉਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਆ, ਉਹ ਜਿਹੜਾ ਹੁਣ ਬੰਦ ਕਰਾ ਦਿੱਤਾ ਜਾਊਗਾ।
ਜਿਹੜਾ
ਲੱਗਦਾ ਕਿ ਉਹ ਬੰਦ ਹੋਏਗਾ?
ਸਰ ਜੀ, ਟੂਲ ਪਲਾਜ਼ਾ ਕਿੰਨੇ ਵੀ, ਜਿਹੜੇ ਵੀ ਟੂਲ ਪਲਾਜ਼ੇ ਅੱਜ ਤੱਕ ਬੰਦ ਹੋਏ ਨਾ, ਉਹਨਾਂ ਦਾ ਇੱਕ ਟਾਈਮ ਸੈੱਟ ਕੀਤਾ ਹੁੰਦਾ, ਉਹਨਾਂ ਦਾ ਠੇਕਾ ਹੁੰਦਾ ਸਾਲ ਦਾ, ਦੋ ਸਾਲ ਦਾ, ਪੰਜ ਸਾਲ ਦਾ, ਜੋ ਵੀ। ਜਦੋਂ ਕੰਟਰੈਕਟ ਖਤਮ ਹੋ ਗਿਆ ਤਾਂ ਆਟੋਮੈਟਿਕ ਬੰਦ ਹੋਊਗਾ। ਜੇ ਲਾਡੋਵਾਲ ਦਾ ਟੂਲ ਪਲਾਜ਼ੇ ਦਾ ਕੰਟਰੈਕਟ ਖਤਮ, ਉਹ ਵੀ ਬੰਦ ਹੋਊਗਾ। ਇੱਕ ਤਾਂ ਸੀਐਮ ਜੀ ਨਹੀਂ ਬੰਦ ਕਰ ਰਹੇ, ਜੇ ਕਿਤੇ ਆਮ ਆਦਮੀ ਪਾਰਟੀ ਨਹੀਂ ਬੰਦ ਰਹੀ।
ਮਹਿੰਗਾ ਕਿਉਂ ਹੋਇਆ ਫਿਰ? ਇੱਥੇ ਲਾਡੋਵਾਲ ਦਾ ਇੱਕ ਸੌ ਤੇ ਚਾਰ ਸੌ ਤੀਹ ਦਾ ਇੱਕ ਸਾਈਡ ਦਾ ਜਾਣ ਦਾ, ਤੇ ਜਿੱਧਰੋਂ ਉੱਧਰੋਂ ਉੱਧਰੋਂ ਆਉਂਦੇ ਆਪਾਂ ਡਬਲ ਦਾ, ਫਿਰ ਫਿਰ ਚਾਰ ਸੌ ਤੀਹ, ਲੇਕਿਨ ਅੱਗੇ ਚੱਲ ਜਾਓ ਹੋਰ ਉਸ ਤੋਂ ਘੱਟ ਰੇਟ ਹੁੰਦਾ ਹੈ। ਇੱਥੇ ਮਹਿੰਗਾ ਕਿਉਂ ਕੀਤਾ ਹੈ ਫਿਰ?
ਸਰ ਜੀ, ਇਹ ਇੱਕ ਮੇਨ ਟੂਲ ਪਲਾਜ਼ਾ ਆ, ਇਹ ਬਹੁਤ ਜ਼ਿਆਦਾ ਏਰੀਏ ਨੂੰ ਲੱਗਦਾ ਆ। ਇਹਦੇ ਕਿਲੋਮੀਟਰ ਦਾ ਦਾਇਰਾ ਦੇਖੋ ਕਿੰਨਾ ਦੂਰ ਦੂਰ ਤੱਕ ਟੂਲ ਪਲਾਜ਼ਾ ਨੇੜੇ ਦਿੰਦਾ ਆ, ਤਾਂ ਆਟੋਮੈਟਿਕ ਮਹਿੰਗਾ ਹੋਣਾ ਆ, ਠੀਕ ਹੈ ਨਾ ਜੀ? ਫਿਰ ਰੋਡ ਜਿੰਨਾ ਲੰਬਾ ਹੋਊਗਾ, ਉਨੇ ਰੋਡ ਜਿਹੜੇ ਠ- ਬਣਦੇ ਆ, ਉਹ ਇਸੇ ਟੂਲ ਪਲਾਜ਼ਾ ਤੋਂ ਬਣਦੇ ਆ। ਇਹਦਾ ਕੋਈ ਮਤਲਬ ਨਹੀਂ ਹੈ ਮਹਿੰਗੇ ਦਾ ਸਸਤੇ ਦਾ, ਬਸ ਇਹ ਹੈ ਕਿ ਜਿਹੜੇ ਟੂਲ ਪਲਾਜ਼ਾ ਬੰਦ ਹੁੰਦੇ ਆ, ਉਹ ਤਾਂ ਬੰਦ ਹੁੰਦੇ ਆ ਕਿ ਉਹਨਾਂ ਦਾ ਟਾਈਮ ਖਤਮ ਹੋ ਗਿਆ।
ਜੇਕਰ ਮੋਦੀ ਸਰਕਾਰ ਦੀ ਹੁਣ ਸਰਕਾਰ ਬਣਦੀ ਹੈ ਤਾਂ ਫਿਰ ਇਸ ਲੋਕਾਂ ਨੂੰ ਜਿਹੜੇ ਕੀਤੇ ਵਾਅਦੇ ਜਿਹੜੇ ਨੇ, ਲੋਕਾਂ ਦੇ ਕਈ ਨਵੇਂ ਚਿਹਰੇ ਸੀਗੇ, ਲੇਕਿਨ ਹੁਣ ਲੋਕਾਂ ਦੇ ਕਿੱਦਾਂ ਵਾਅਦੇ ਪੂਰੇ ਕੀਤੇ ਜਾਣਗੇ?
ਮੈਂ ਕਿਹਾ ਜੀ, ਪੂਰੇ ਇੱਕ ਇੱਕ ਵਾਅਦਾ ਪੂਰਾ ਕੀਤਾ ਜਾਊਗਾ। ਆਮ ਆਦਮੀ ਪਾਰਟੀ ਨੂੰ ਨਹੀਂ ਵਾਂਗੂ ਨਹੀਂ ਹੋਊਗਾ ਵੀ ਅੱਜ ਦੋ ਸਾਲ ਢਾਈ ਸਾਲ ਹੋ ਗਏ ਬਣੀ ਨੂੰ, ਇੱਕ ਹਜ਼ਾਰ ਰੁਪਈਆ ਮੈਂ ਕਹਿੰਦੇ ਸੀ ਲੇਡੀਜ਼ ਨੂੰ ਦਵਾਂਗੇ, ਉਹ ਕਿੱਥੇ ਆ ਹੁਣ? ਇਹ ਕੀ ਪੱਚੀ ਪੱਚੀ ਹਜ਼ਾਰ ਰੁਪਈਆ ਦੇਣਗੇ ਉਹਨਾਂ ਨੂੰ? ਇੱਕ ਇੱਕ ਵਾਅਦਾ ਪੂਰਾ ਕੀਤਾ ਜਾਊਗਾ ਸਾਡੀ ਸਰਕਾਰ ਦਾ, ਜੋ ਵੀ ਅਸੀਂ ਮੋਦੀ ਜੀ ਨੇ ਵਾਅਦੇ ਕੀਤੇ ਆ। ਜੇ ਪੰਜਾਬ ਦੇ ਵਿੱਚ ਸਰ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਆਂਦੀ ਆ ਤੇ ਪੰਜਾਬ ਨੂੰ ਇੱਕ ਖੁਸ਼ਹਾਲ ਬਣਾ ਦਿੱਤਾ ਜਾਊਗਾ। ਪੰਜਾਬ ਨੂੰ ਪੂਰਾ ਇੱਕ ਜਦੋਂ ਪ- ਨਰਿੰਦਰ ਭਾਈ ਮੋਦੀ ਜੀ ਆਏ ਸੀ ਇੱਥੇ ਤਾਂ ਚੰਨੀ ਉਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ ਸੀ, ਤੇ ਜਿਸ ਕਰਕੇ ਪੰਜਾਬ ਥੋੜ੍ਹਾ ਜਿਹਾ ਵਾਂਝਾ ਰਹਿ ਗਿਆ। ਪ੍ਰਧਾਨ ਮੰਤਰੀ ਜੀ ਆਏ ਸੀ ਇੱਥੇ, ਪੰਜਾਬ ਨੂੰ ਬਹੁਤ ਕੁਝ ਦੇਣ ਵਾਸਤੇ ਆਏ ਸੀ, ਇਹਨਾਂ ਨੇ ਇੱਥੇ ਆਉਣ ਨਹੀਂ ਦਿੱਤਾ ਗਿਆ।
ਭੁਪਿੰਦਰ ਜੀ, ਇਹ ਨਾ ਹੋਵੇ ਕਿਤੇ ਕਿ ਨਰਿੰਦਰ ਮੋਦੀ ਸਰਕਾਰ ਸਾਹਿਬ ਦੀ ਸਰਕਾਰ ਆ ਜਾਵੇ ਤੇ ਤੁਸੀਂ ਵਾਰਡ ਨੰਬਰ ਪੰਦਰਾਂ ਤੋਂ ਹੈਗੇ ਹੋ, ਇਹ ਨਾ ਹੋਵੇ ਕਿ ਲੋਕ ਸ- ਕਹਿਣ ਕਿਤੇ ਕਿ ਕੋਈ ਲੋਕ ਤੁਹਾਡਾ ਵਿਰੋਧ ਨਾ ਕਰਨ, ਇਹ ਨਾ ਹੋਵੇ ਕਿਤੇ ਬਾਅਦ ਚ ਕਹਿਣ ਕਿ ਸਾਡਾ ਫੋਨ ਨਹੀਂ ਚੱਕਦੇ, ਸਾਡੇ ਆਹ ਕੰਮ ਨਹੀਂ ਹੋਏ।
ਸਰ, ਅਸੀਂ ਤਾਂ ਬਿਨਾਂ ਸਰਕਾਰ ਤੋਂ ਲੋਕਾਂ ਦੇ ਫੋਨ ਚੱਕਦੇ ਹਾਂ। ਅਸੀਂ ਇੱਥੇ ਆਪਣੇ ਦਫ਼ਤਰਾਂ 'ਚ ਬੈਠੇ, ਹਜੇ ਸਾਡੀ ਸਰਕਾਰ ਤਾਂ ਨਹੀਂ, ਅਸੀਂ ਬਿਨਾਂ ਸਰਕਾਰ ਤੋਂ ਕੰਮ ਕਰਦੇ ਹਾਂ। ਜਦੋਂ ਸਾਡੀ ਸਰਕਾਰ ਹੈਗੀ ਤੇ ਪੰਜ ਗੁਣਾ ਹੋਰ ਕੰਮ ਕੀਤਾ ਜਾਊਗਾ। ਜਿਹੜੇ ਸਾਡੇ ਕੰਮ ਰੋਕੇ ਜਾਂਦੇ ਆ, ਅਸੀਂ ਉਹ ਵੀ ਪੂਰੇ ਕਰਾਂਗੇ। ਲੋਕਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਇੱਥੇ, ਤੁਸੀਂ ਦੇਖੋ, ਆਮ ਆਦਮੀ ਸਰਕਾਰ ਦੇ ਟਾਈਮ ਤੇ ਸਾਡੇ ਨਰਿੰਦਰ ਭਾਈ ਮੋਦੀ ਜੀ ਨੇ ਕਿੰਨੇ ਕੰਮ ਕੀਤੇ, ਹਜੇ ਉਹਨਾਂ ਦੀ ਸਰਕਾਰ ਆ, ਪੰਜਾਬ 'ਚ ਕਿੰਨਾ ਸਿਲੰਡਰ ਵੰਡਿਆ ਗਿਆ, ਆਵਾਸ ਯੋਜਨਾ ਤੇ ਦੂਜਾ ਆਪਣਾ ਆਯੁਸ਼ਮਾਨ ਕਾਰਡ, ਸੋਲਰ ਜਿਹੜੇ ਬਣ ਲੋਕਾਂ ਦੇ ਲੱਗ ਰਹੇ ਨੇ। ਕੀ ਗੱਲ ਇਹ ਸਰਕਾਰ ਆ ਤਾਂ ਲੱਗ ਰਹੇ ਨੇ? ਬਿਨਾਂ ਸਰਕਾਰ ਤੋਂ ਲੱਗ ਰਹੇ। ਜਦੋਂ ਸਰਕਾਰ ਆ ਗਈ, ਪੰਜਾਬ ਨੂੰ ਹਜੇ ਪਤਾ ਨਹੀਂ ਕਿੰਨਾ ਕੁਝ ਮਿਲਣਾ ਹੈ।
ਜੀ ਬਿਲਕੁਲ, ਵਾਰਡ ਨੰਬਰ ਪੰਦਰਾਂ ਤੋਂ ਭੁਪਿੰਦਰ ਸਿੰਘ ਕਾਲਾ ਜੀ ਜੋ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਬੀਜੇਪੀ ਤੋਂ। ਸੋ ਇਸ ਦੋਸਤੋ, ਵੀਡੀਓ ਨੂੰ ਪੂਰਾ ਸ਼ੇਅਰ ਕਰੋ। ਸੋ ਆਪਣੀ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ ਦਾ Chirag News ਚੈਨਲ ਦੇ ਨਾਲ।